ਸੋ ਨਿਹਾਲ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਆਓ ਜੀ।
ਗੁਰਦਿਆਲ ਸਿੰਘ ਜੀ।
ਥੋੜਾ ਖੋਲੋ ਕੇ ਫੋਟੋ।
ਥੋੜਾ ਥੋੜਾ।
ਆਓ ਜੀ, ਆਓ।
ਹਾਂਜੀ, ਗੁਰਦਿਆਲ ਸਿੰਘ ਜੀ ਮੱਝੀਪੁਰੇ ਤੋਂ, ਆਓ ਵੀਰ ਜੀ, ਆਓ।
ਅੱਗੇ ਹੋ ਜਾਓ, ਫੋਟੋ ਆ ਜਾਊਗੀ।
ਹਾਂਜੀ, ਬਾਊ ਵੀਰ ਜੀ, ਆ ਜਾਓ।
ਆ ਜਾਓ ਅੱਗੇ। ਹਾਂਜੀ। ਆਓ ਇੱਧਰ। ਖੁੱਲ ਜਾਓ ਪਿੱਛੇ ਨੂੰ, ਲੰਬੇ ਜਿਹੇ ਫੋਟੋ ਆ ਜਾਊਗੀ। ਅੱਗੇ ਅੱਗੇ ਹੋ ਜਾਓ, ਅੱਗੇ ਅੱਗੇ।
ਇੱਥੇ ਲਿਆਓ। ਥੱਲੇ ਆ ਜਾਈਏ, ਥੱਲੇ ਆ ਜਾਈਏ।
ਪਿੰਡ ਚੇਤਨਪੁਰੇ ਵਿਖੇ ਸਰਦਾਰ ਤਰਨਜੀਤ ਸਿੰਘ ਸੰਧੂ, ਜਿਹੜੇ ਸਾਡੇ ਲੋਕ ਸਭਾ ਭਾਜਪਾ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਨੇ, ਉਹਨਾਂ ਲਈ ਵੋਟਾਂ ਲਈ ਬੇਨਤੀਆਂ ਕਰਨ ਆਏ ਹਾਂ। ਤੇ ਛੋਟੇ ਵੀਰ ਬਿੱਲਾ ਜੀ ਨੇ, ਸਾਡੇ ਪ੍ਰਧਾਨ ਸਾਹਿਬ, ਸਾਡੇ ਸਮੁੱਚੇ ਭਰਾ, ਜਿਨ੍ਹਾਂ ਨੇ ਅੱਜ ਕਈ ਕਾਂਗਰਸ ਨੂੰ ਛੱਡ ਕੇ, ਆਪ ਨੂੰ ਛੱਡ ਕੇ, ਆਮ ਪਾਰਟੀ ਨੂੰ ਛੱਡ ਕੇ ਅੱਜ ਭਾਜਪਾ ਸ਼ਾਮਲ ਹੋਏ ਆ। ਮੈਂ ਉਹਨਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜੀ ਆਇਆਂ ਕਹਿੰਦਾ ਤੇ ਵਧਾਈ ਦਿੰਦਾ ਤੇ ਵਿਸ਼ਵਾਸ ਦਿਵਾਉਂਦਾ ਆ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਤੇ ਅਸੀਂ ਬੇਨਤੀ ਕੀਤੀ ਆ ਕਿ ਜੇ ਪੰਜਾਬ ਨੂੰ ਬਚਾਉਣਾ ਜੇ, ਜੇ ਪੰਜਾਬ ਨੂੰ ਮੁੜ ਆਰਥਿਕ ਲੀਹ 'ਤੇ ਲੈ ਕੇ ਆਉਣਾ ਜੇ, ਪੰਜਾਬ ਨੂੰ ਨਸ਼ਿਆਂ ਤੋਂ ਰਹਿਤ ਕਰਨਾ ਜੇ, ਜੇ ਆਪਸੀ ਭਾਈਚਾਰਾ ਬਣਾ ਕੇ ਰੱਖਣਾ ਜੇ, ਸਿਰਫ ਉਹ ਭਾਰਤੀ ਜਨਤਾ ਪਾਰਟੀ ਰੱਖ ਸਕਦੀ ਹੈ। ਜੇ ਪੰਜਾਬ ਨੂੰ ਨਸ਼ੇ ਤੋਂ ਰਹਿਤ ਰੱਖਣਾ ਜੇ, ਗੁੰਡਾਗਰਦੀ ਤੋਂ ਰਹਿਤ ਰੱਖਣਾ ਜੇ, ਇਹ ਭਾਰਤੀ ਜਨਤਾ ਪਾਰਟੀ ਕਰ ਸਕਦੀ ਆ। ਜਿਸ ਤਰ੍ਹਾਂ ਇਹਦੀ ਇੱਕ ਉਦਾਹਰਨ ਯੂਪੀ 'ਚ ਯੋਗੀ ਆਦਿੱਤਿਆਨਾਥ, ਜਿਹੜੇ ਉੱਥੇ ਦੇ ਮੁੱਖ ਮੰਤਰੀ ਆ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੇ ਕਰਕੇ ਵਿਖਾਇਆ ਆ। ਤੇ ਮੈਂ ਹਰ ਇੱਕ ਨੂੰ ਬੇਨਤੀ ਕਰਦਾ ਪੰਜਾਬ ਨਿਵਾਸੀਆਂ ਨੂੰ ਕਿ ਜੇ ਆਪਾਂ ਅਕਾਲੀ ਵੀ ਬਣਾ ਕੇ ਵੇਖ ਲਏ ਆ, ਆਪਾਂ ਕਾਂਗਰਸੀ ਵੀ ਬਣਾ ਕੇ ਵੇਖ ਲਏ ਆ, ਆਪਾਂ ਆਮ ਪਾਰਟੀ ਵੀ ਬਣਾ ਕੇ ਵੇਖ ਲਈ ਆ, ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਬਣਾ ਕੇ ਵੇਖਿਓ ਤਾਂ ਜੋ ਇਹ ਆਪਾਂ ਆਪਣਾ ਮਾਹੌਲ ਸਿਰ ਸਕੀਏ।
ਰੋਜ਼ ਪਿੰਡਾਂ 'ਚ ਜਾ ਰਹੇ ਜੇ, ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ?
ਅੱਠ ਠਾਠਾਂ ਮਾਰਦਾ ਸਮੁੰਦਰ ਆ। ਆਹ ਜਿਹੜੀ ਜੁਆਇਨਿੰਗ ਹੋ ਰਹੀ ਆ, ਆਹ ਜਿਹੜੇ ਲੋਕ ਧੜਾ ਧੜ ਭਾਰਤੀ ਜਨਤਾ ਪਾਰਟੀ 'ਚ ਜੁੜ ਰਹੇ ਨੇ, ਸਾਡਾ ਪਰਿਵਾਰ ਵੱਧ ਰਿਹਾ, ਇਹ ਤੋਂ ਮੇਰੇ ਕੋਲ ਅਲਫਾਜ਼ ਨਹੀਂ, ਮੇਰੇ ਕੋਲ ਸ਼ਬਦ ਨਹੀਂ ਜਿੱਦਾਂ ਨਾਲ ਮੈਂ ਧੰਨਵਾਦ ਕਰ ਸਕਾਂ।
ਕੀ ਸੰਦੇਸ਼ ਦੇਣਾ ਚਾਹੁੰਦੇ ਜੇ ਤੁਸੀਂ?
ਮੈਂ ਤੇ ਸੰਦੇਸ਼ ਦੇਣਾ ਚਾਹੁੰਦਾ ਕਿ ਜੇ ਪੰਜਾਬ ਨੂੰ ਪਿਆਰ ਕਰਦੇ ਜੇ, ਜੇ ਪੰਜਾਬੀਅਤ ਨੂੰ ਪਿਆਰ ਕਰਦੇ ਜੇ, ਜੇ ਆਪਸੀ ਭਾਈਚਾਰੇ ਨੂੰ ਪਿਆਰ ਕਰਦੇ ਜੇ, ਤੇ ਭਾਰਤੀ ਜਨਤਾ ਪਾਰਟੀ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਸਰਦਾਰ ਤਰਨਜੀਤ ਸਿੰਘ ਨੂੰ ਜਿਤਾ ਕੇ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਕਰੀਏ।
ਇਹ ਸਰ, ਜਿਹੜਾ ਵਿਰੋਧ ਹੋ ਰਿਹਾ, ਇਹਦੇ ਬਾਰੇ ਕੀ ਕਹੋਗੇ?
ਕੌਣ ਵਿਰੋਧ ਕਰ ਰਿਹਾ ਜੀ?
ਆ ਕਿਸਾਨ ਨੇ।
ਕਿਸਾਨ?
ਕੁਝ ਲੋਕ ਇਕੱਠੇ ਹੋਏ ਨੇ।
ਕਿਸਾਨ ਤੇ ਆ ਮਜ਼ਦੂਰ ਆ ਬੈਠੇ ਜੇ, ਕਿਸਾਨ ਆਪਣੇ ਪੈਲੀਆਂ 'ਚ ਬੈਠਾ ਜੇ, ਉੱਥੇ ਜਾ ਕੇ ਆਪਣੀਆਂ ਵੱਟਾਂ ਬੰਨੇ ਸਿੱਧੇ ਕਰਦੇ ਪਏ ਜੇ, ਉਹਨੂੰ ਪੱਧਰੀ ਕਰਦੇ ਪਏ ਜੇ। ਇਹ ਨੈਕਸਲਾਈਟ ਤੇ ਕਾਮਰੇਡ ਕਰਦੇ ਪਏ ਨੇ, ਜਿਨ੍ਹਾਂ ਨੇ ਅੰਮ੍ਰਿਤਸਰ ਜਿਹਦੇ 'ਚ ਇੰਡਸਟਰੀ ਦਾ ਬੇੜਾ ਗਰਕ ਕੀਤਾ, ਜਿਨ੍ਹਾਂ ਨੇ ਗਰੀਬਾਂ ਜਿਹੜੇ ਮਜ਼ਦੂਰ ਉੱਥੇ ਦਿਹਾੜੀਆਂ ਕਰਦੇ ਸੀ, ਉਹਨਾਂ ਨੂੰ ਬੇਰੁਜ਼ਗਾਰ ਕਰਕੇ, ਘਰੋਂ ਬੇਘਰ ਕਰਕੇ ਉਹਨਾਂ ਨੂੰ ਮਾੜੀ ਹਾਲਤ ਕੀਤੀ। ਇਹ ਕਿਸਾਨਾਂ ਦਾ ਕੰਮ ਨਹੀਂ। ਕਿਸਾਨ ਤੇ ਵਸਾਉਂਦੇ ਆ। ਕਿਸਾਨ ਜਿਹੜਾ ਪੁੱਤਾਂ ਨੂੰ ਫਸਲ ਪਾਲਦਾ, ਉਹ ਤੇ ਵਸਾਉਂਦਾ ਆ। ਇਹ ਜਿਹੜੇ ਝੰਡਿਆਂ ਵਾਲੇ ਆ, ਡੰਡਿਆਂ ਵਾਲੇ ਆ, ਇਹ ਨੈਕਸਲਾਈਟ ਤੇ ਕਾਮਰੇਡ ਨੇ। ਇਹ ਪਹਿਲੀ ਆਪਣੀ ਪਰਿਭਾਸ਼ਾ ਸਹੀ ਕਰੀਏ, ਨੈਕਸਲਾਈਟ ਤੇ ਕਾਮਰੇਡ ਨੇ, ਕਿਸਾਨ ਨਹੀਂ ਇਹ ਕੰਮਾਂ 'ਚ ਪੈਂਦਾ।
ਠੀਕ ਹੈ, thank you.
ਬਾਕੀ।
Wattan Di Mitti NEWS CHANNEL ਵੱਲੋਂ ਬੇਟੀ ਨੂੰ ਮੁਬਾਰਕਾਂ।